ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ ਹੈ। ਕੁਝ ਤੁਹਾਨੂੰ ਅਜ਼ਮਾਉਣਗੇ, ਕੁਝ ਸਿਖਾਉਣਗੇ, ਕੁਝ ਤੁਹਾਡੀ ਵਰਤੋਂ ਕਰਨਗੇ ਤੇ ਕੁਝ ਤੁਹਾਨੂੰ ਜ਼ਿੰਦਗੀ ਦਾ ਸਹੀ ਮਤਲਬ ਸਮਝਾਉਣਗੇ। ਇਨਸਾਨ ਉਹ ਲੜਾਈ ਕਦੇ ਨਹੀਂ ਲੜ ਸਕਦਾ, ਜਿਸ ਵਿੱਚ ਦੁਸ਼ਮਣ ਉਸਦੇ ਆਪਣੇ ਹੀ ਹੋਣ। ਕਿੰਨੀ ਅਜੀਬ ਗੱਲ ਹੈ, ਅਸੀਂ ਸਾਰੇ ਖੁਸ਼ ਰਹਿਣ ਦੇ ਲਈ ਪਰੇਸ਼ਾਨ ਰਹਿੰਦੇ ਹਾਂ। ਜੋ ਬਰਦਾਸ਼ਤ ਨਾ ਕਰ ਪਾਵੇ, ਉਹ ਦੋਸਤੀ ਹੀ ਕੀ ਤੇ ਜੋ ਸਮਝ ਹੀ ਨਾ ਪਾਵੇ, ਉਹ ਰਿਸ਼ਤਾ ਹੀ ਕੀ। ਅਹਿਮੀਅਤ ਹੈਸੀਅਤ ਨੂੰ ਮਿਲਦੀ ਹੈ ਜਨਾਬ, ਤੇ ਅਸੀਂ ਜਜ਼ਬਾਤ ਲਈ ਫਿਰਦੇ ਰਹੇ। ਮਸਲਾ ਇਹ ਨਹੀਂ ਕਿ ਕੋਈ ਇਨਸਾਨ ਸਾਡੀ ਪਰਵਾਹ ਕਿਉਂ ਨਹੀਂ ਕਰਦਾ, ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੁੰਦੀ ਹੈ। ਕੋਈ ਵੀ ਰਿਸ਼ਤਾ ਤੁਹਾਡੀ ਮਰਜ਼ੀ ਨਾਲ ਨਹੀਂ ਜੁੜਦਾ। ਤੁਸੀਂ ਕਦੋਂ ਕਿਸਨੂੰ ਮਿਲਣਾ ਹੈ ਤੇ ਵਿਛੜਨਾ ਹੈ, ਇਹ ਉਹ ਪਰਮਾਤਮਾ ਤੈਅ ਕਰਦਾ ਹੈ। ਆਖਿਰ ਤੱਕ ਤੁਹਾਡੇ ਨਾਲ ਸਿਰਫ਼ ਤੁਸੀਂ ਖੜ੍ਹੇ ਰਹੋਗੇ, ਹੋਰ ਕੋਈ ਵੀ ਨਹੀਂ। ਕਦੇ-ਕਦੇ ਨਾਰਾਜ਼ਗੀ ਵੀ ਜ਼ਰੂਰੀ ਹੁੰਦੀ ਹੈ, ਤਾਂ ਕਿ ਪਤਾ ਲੱਗੇ ਕਿ ਸਾਨੂੰ ਮਨਾਉਣ ਵਾਲਾ ਕੋਈ ਹੈ ਵੀ ਹੈ ਜਾਂ ਨਹੀਂ। ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਨਸਾਨ ਨਹੀਂ ਰਵਾਉਂਦਾ, ਉਸਦੀਆਂ ਯਾਦਾਂ ਰਵਾ ਦਿੰਦੀਆਂ ਨੇ। ਦੁਨੀਆ 'ਚ ਬਹੁਤ ਘੱਟ ਲੋਕ ਇਹੋ ਜਿਹੇ ਨੇ ਜੋ ਜਿਵੇਂ ਦਿਸਦੇ ਨੇ ਓਦਾਂ ਹੀ ਹੁੰਦੇ ਨੇ, ਨਹੀਂ ਤਾਂ ਰੰਗ ਬਦਲਣ ਵਿੱਚ ਹਰ ਕੋਈ ਮਾਹਿਰ ਹੈ। ਹੰਕਾਰ ਉਸਨੂੰ ਹੀ ਹੁੰਦਾ ਹੈ ਜਿਸ ਨੇ ਬਿਨਾਂ ਸੰਘਰਸ਼ ਕੀਤੇ ਸਭ ਕੁਝ ਹਾਸਲ ਕਰ ਲਿਆ ਹੋਵੇ ਤੇ ਜਿਸ ਨੇ ਆਪਣੀ ਮਿਹਨਤ ਨਾਲ ਹਾਸਲ ਕੀਤਾ ਹੋਵੇ, ਉਹ ਹਮੇਸ਼ਾ ਦੂਸਰਿਆਂ ਦੀ ਕਦਰ ਕਰਦਾ ਹੈ। ਤੁਸੀਂ ਪਰਵਾਹ ਕਰਨੀ ਛੱਡ ਦਿਓ ਤੇ ਲੋਕ ਦਰਦ ਦੇਣਾ ਛੱਡ ਦੇਣਗੇ। ਦਿਲ ਵਿੱਚ ਖੋਟ ਹੈ ਤੇ ਜ਼ੁਬਾਨ ਨਾਲ ਪਿਆਰ ਕਰਦੇ ਨੇ, ਬਹੁਤ ਸਾਰੇ ਲੋਕ ਅੱਜਕੱਲ੍ਹ ਇਹੀ ਵਪਾਰ ਕਰਦੇ ਨੇ। ਜਿਨ੍ਹਾਂ ਰਿਸ਼ਤਿਆਂ ਨੂੰ ਤੁਹਾਡੀ ਮੌਜੂਦਗੀ 'ਤੇ ਪਰਹੇਜ਼ ਹੋਣ ਲੱਗ ਜੇ, ਉੱਥੇ ਮੁਸਕਰਾ ਕੇ ਚੱਲ ਜਾਣਾ ਹੀ ਬਿਹਤਰ ਹੁੰਦਾ ਹੈ। ਜਿਨ੍ਹਾਂ ਦੀਆਂ ਗੱਲਾਂ ਸਕੂਨ ਦਿੰਦੀਆਂ ਨੇ, ਅਕਸਰ ਉਹਨਾਂ ਦੀ ਹੀ ਚੁੱਪ ਮਾਰ ਦਿੰਦੀ ਹੈ। ਕਿਸੇ ਦੇ ਨਾ ਮਿਲਣ ਨਾਲ ਜ਼ਿੰਦਗੀ ਤਾਂ ਖ਼ਤਮ ਨਹੀਂ ਹੁੰਦੀ, ਪਰ ਉਸਨੂੰ ਪਾ ਕੇ ਗੁਆ ਦੇਣ ਨਾਲ ਤਕਲੀਫ਼ ਬੜੀ ਹੁੰਦੀ ਹੈ। ਹੰਕਾਰ ਨਾ ਪਾਲੋ ਜਨਾਬ, ਵਕਤ ਦੇ ਸਮੁੰਦਰ ਵਿੱਚ ਕਈ ਸਿਕੰਦਰ ਡੁੱਬ ਗਏ ਨੇ। ਕੋਈ ਵੀ ਰਿਸ਼ਤਾ ਕੁਝ ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਜਦੋਂ ਦੋਨਾਂ ਵਿੱਚ ਲੜਾਈ ਹੋਵੇ ਤਾਂ ਤੀਸਰੇ ਨੂੰ ਪਤਾ ਹੀ ਨਾ ਲੱਗਣਾ ਚਾਹੀਦਾ, ਨਹੀਂ ਤਾਂ ਲੋਕ ਫ਼ਾਇਦਾ ਉਠਾਉਣ ਵਿੱਚ ਦੇਰ ਨਹੀਂ ਲਗਾਉਂਦੇ। ਅਜੀਬ ਲੋਕ ਨੇ, ਦਿਲ ਤੋੜ ਕੇ ਕਹਿੰਦੇ ਨੇ ਖੁਸ਼ ਰਿਹਾ ਕਰ। ਜ਼ਿੰਦਗੀ ਵਿੱਚ ਕੌਣ-ਕੌਣ ਆਉਂਦਾ ਹੈ, ਇਹ ਜ਼ਰੂਰੀ ਨਹੀਂ, ਆਖਿਰ ਤੱਕ ਕੌਣ ਰਹਿੰਦਾ ਹੈ, ਇਹ ਬਹੁਤ ਜ਼ਰੂਰੀ ਹੈ। ਜਦੋਂ ਇਨਸਾਨ ਅੰਦਰ ਤੋਂ ਟੁੱਟ ਜਾਂਦਾ ਹੈ ਤਾਂ ਉਹ ਬਾਹਰੋਂ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ ਹੈ। ਮਹਿੰਗਾਈ ਦਾ ਦੌਰ ਹੈ ਜਨਾਬ, ਹੁਣ ਰਿਸ਼ਤੇ ਸਿਰਫ਼ ਮੁਨਾਫ਼ਾ ਦੇਖ ਕੇ ਹੀ ਹੁੰਦੇ ਨੇ। ਦੁਨੀਆ ਦੇ ਅੱਗੇ ਦੁੱਖ ਕਦੇ ਵੀ ਜ਼ਾਹਿਰ ਨਾ ਕਰੋ, ਕਿਉਂਕਿ ਇਹ ਉੱਥੇ ਨਮਕ ਜ਼ਰੂਰ ਲਗਾਉਂਦੀ ਹੈ, ਜਿੱਥੇ ਪਹਿਲਾਂ ਤੋਂ ਹੀ ਜ਼ਖ਼ਮ ਹੁੰਦੇ ਨੇ। ਉਹੀ ਮੁਹੱਬਤ ਦੂਰ ਤੱਕ ਚੱਲਦੀ ਹੈ, ਜਿਸ ਵਿੱਚ ਪਿਆਰ ਤੇ ਇੱਜ਼ਤ ਮਿਲਦੀ ਹੈ। ਮਿੱਟੀ ਦੇ ਦੀਵੇ ਜਿਹਾ ਹੈ ਇਹ ਜੀਵਨ, ਤੇਲ ਖ਼ਤਮ ਤਾਂ ਜ਼ਿੰਦਗੀ ਖ਼ਤਮ। ਜ਼ਿੰਦਗੀ ਤੋਂ ਮਿਲਿਆ ਅਨੁਭਵ ਇੱਕ ਸਬਕ ਸਿਖਾਉਂਦਾ ਹੈ, ਤੁਸੀਂ ਓਨਾ ਹੀ ਮਿਲੋ ਕਿਸੇ ਨਾਲ ਜਿੰਨਾ ਉਹ ਮਿਲਣਾ ਚਾਹੁੰਦੇ ਨੇ। ਪਿਆਰ ਤੇ ਮਿੱਤਰਤਾ ਦਿਲ ਨਾਲ ਹੁੰਦੀ ਹੈ, ਮਤਲਬ ਨਾਲ ਨਹੀਂ।
ਚੰਗੀਆਂ ਕਿਤਾਬਾਂ ਤੇ ਚੰਗੇ ਦੋਸਤ ਇੱਕਦਮ ਸਮਝ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਸਮਾਂ ਦੇ ਕੇ ਪੜ੍ਹਨਾ ਪੈਂਦਾ ਹੈ। ਕਿਸੇ ਨੂੰ ਗਵਾ ਕੇ ਵੀ ਉਸ ਨੂੰ ਹੀ ਚਾਹੁੰਦੇ ਰਹਿਣਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਉਹ ਦੁਨੀਆ ਹੈ ਜਨਾਬ, ਜਿੱਥੇ ਝੂਠ ਤੋਂ ਤਾਂ ਸਭ ਨੂੰ ਨਫ਼ਰਤ ਹੈ, ਪਰ ਸੱਚ ਕੋਈ ਨਹੀਂ ਬੋਲਦਾ। ਐਵੇਂ ਨਾ ਕਰਿਆ ਕਰੋ ਨਸੀਬਾਂ ਨਾਲ ਗਿਲੇ-ਸ਼ਿਕਵੇ, ਜਦੋਂ ਰੱਬ ਰਾਜ਼ੀ ਹੋਵੇਗਾ ਤਾਂ ਤੁਹਾਨੂੰ ਸਭ ਕੁਝ ਮਿਲ ਜਾਵੇਗਾ।